ਪੰਜਾਬ ਸਰਕਾਰ ਮੁਰਦਾਬਾਦ, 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 ਜਿੰਦਾਬਾਦ। ਸਿਆਸੀ ਗੁੰਡਾ ਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਫੀਆ ਨੂੰ ਸ਼ਹਿ ਦੇਣ ਵਾਲਾ ਬਰਿੰਦਰ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ। ਬੇਨਤੀ ਆ ਕਿ ਜਿੱਥੇ ਵੀ ਜਗ੍ਹਾ ਮਿਲਦੀ ਆ ਬੈਠ ਜਾਓ, ਆਪਾਂ ਇੱਥੇ ਸਟੇਜ ਚਲਾਵਾਂਗੇ, ਬੈਠ ਜਾਓ। ਮੈਂ ਬੇਨਤੀ ਕਰੂੰਗਾ।
ਹਾਂਜੀ, ਮੇਰਾ ਨਾਮ ਵਿਕਰਮਦੇਵ ਸਿੰਘ, ਸੂਬਾ ਪ੍ਰਧਾਨ ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ। ਅੱਜ ਅਸੀਂ ਇੱਥੇ ਲਹਿਰੇ ਦੇ ਵਿੱਚ ਜੋ ਇੱਕ ਵੱਡਾ ਰੋਸ ਮੁਜ਼ਾਹਰਾ ਹੋ ਰਿਹਾ ਮਾਸਟਰ ਨਿਰਭੈ ਸਿੰਘ ਖਾਈ ਦੇ ਉੱਪਰ ਪਿਛਲੇ ਦਿਨੀ ਪੱਚੀ ਅਪ੍ਰੈਲ ਨੂੰ ਇੱਕ ਕਾਤਲਾਨਾ ਹਮਲਾ ਹੁੰਦਾ, ਉਸ ਕਾਤਲਾਨਾ ਹਮਲੇ ਦੇ ਵਿੱਚ ਜਿਹੜੇ ਬਾਰਾਂ ਲੋਕ ਸ਼ਾਮਲ ਨੇ, ਜਿਸ ਦੇ ਵਿੱਚ ਇਲਾਕੇ ਦੇ ਦੋ ਸਰਪੰਚ ਨੇ, ਜਿਹੜੇ ਬਿੱਲਾ ਸਰਪੰਚ, ਗੁਰਜੀਤ ਫੌਜੀ ਸਰਪੰਚ ਤੇ ਉਹਦੇ ਬਾਕੀ ਸਾਥੀ ਗੁੰਡੇ ਨੇ ਜਿਹੜੇ ਉਹ ਸ਼ਾਮਲ ਨੇ, ਉਹਨਾਂ ਦੇ ਉੱਪਰ ਅਸੀਂ ਚਾਹੁੰਦੇ ਹਾਂ ਕਿ ਗ੍ਰਿਫਤਾਰੀ ਹੈ ਜਿਹੜੀ ਉਹਨਾਂ ਦੀ ਕੀਤੀ ਜਾਵੇ। ਇੱਥੋਂ ਦੀ ਪੁਲਿਸ ਨੇ ਤੁਸੀਂ ਦੇਖੋ ਕਿ ਜਿਹੜੀ ਤਿੰਨ ਸੌ ਸੱਤ ਦੀ ਧਾਰਾ ਪਿਛਲੀ ਕਾਨੂੰਨਾਂ ਦੇ ਵਿੱਚ, ਹੁਣ ਦੇ ਵਿੱਚ ਇੱਕ ਸੌ ਨੌ ਬੀ ਐਨ ਐਸ ਆ, ਕਹਿਣ ਦਾ ਮਤਲਬ ਕਿ ਕਾਤਲਾਨਾ ਹਮਲੇ ਦਾ ਉਹਦੇ ਉੱਪਰ ਪਰਚਾ ਤਾਂ ਦਰਜ ਕਰ ਲਿਆ, ਬਾਕੀ ਪਰਚੇ ਜਿਹੜੇ ਦਰਜ ਕਰ ਲਏ, ਪਰ ਪਿਛਲੇ ਅੱਠ ਦਿਨ ਤੋਂ ਜਿਹੜੇ ਸਾਰੇ ਦੋਸ਼ੀ ਨੇ ਉਹ ਫਰਾਰ ਹੋਏ ਹੋਏ ਨੇ। ਤੇ ਜਿਹੜੀ ਵੱਡੀ ਗੱਲ ਇਹ ਆ ਕਿ ਇਸ ਜਿਹੜੇ ਗੁੰਡਾ ਗੁੰਡਾ ਗਰੋਹ ਆ, ਜਿਹੜਾ ਕਬਜ਼ੇ ਕਰਦਾ ਜ਼ਮੀਨਾਂ ਦੇ ਉੱਪਰ, ਜਿਹੜਾ ਇਸ ਇਲਾਕੇ ਦੇ ਵਿੱਚ ਆਪਣੇ ਹੱਥ ਦੇ ਵਿੱਚ ਲਿਸਟਾਂ ਚੱਕੀ ਫਿਰਦਾ ਕਿ ਕਿਹੜੀ ਕਿਹੜੀ ਜ਼ਮੀਨ ਆ ਜਿਹੜੀ ਜਿਹਦੇ ਉੱਪਰ ਕਬਜ਼ਾ ਕੀਤਾ ਜਾ ਸਕਦਾ, ਕਿ ਉਸ ਗੁੰਡਾ ਗਰੋਹ ਦੇ ਸ਼ਹਿ ਆ ਜਿਹੜੀ ਉਹ ਇੱਥੋਂ ਦੇ ਜਿਹੜੇ ਮੰਤਰੀ ਬਰਿੰਦਰ ਗੋਇਲ ਨੇ ਉਹ ਦਿੰਦੇ ਨੇ। ਨਹੀਂ ਤਾਂ ਤੁਹਾਡੇ ਸਾਹਮਣੇ ਆ ਕਿ ਪਿਛਲੇ ਅੱਠ ਦਿਨ ਤੋਂ ਇਸ ਇਲਾਕੇ ਦੇ ਵਿੱਚ, ਪੂਰੇ ਜ਼ਿਲ੍ਹੇ ਦੀ ਛੱਡੋ, ਪੂਰੇ ਪੰਜਾਬ ਦੇ ਵਿੱਚ ਇਹ ਮਾਮਲਾ ਗਰਮਾਇਆ ਹੋਇਆ ਕਿ ਇੱਕ ਕਿਸਾਨ ਆਗੂ ਦੇ ਉੱਪਰ ਹਮਲਾ ਹੋਇਆ, ਜਾਨਲੇਵਾ ਹਮਲਾ ਹੋਇਆ, ਦੋਨੇ ਲੱਤਾਂ ਉਸ ਦੀਆਂ ਤੋੜਤੀਆਂ, ਬਾਂਹ ਉਸ ਦੀ ਤੋੜਤੀ। ਤਾਂ ਇੱਥੋਂ ਦੇ ਜਿਹੜੇ ਮੰਤਰੀ ਬਰਿੰਦਰ ਗੋਇਲ ਨੇ ਉਹਨਾਂ ਨੇ ਸਾਜ਼ਿਸ਼ੀ ਚੁੱਪ ਕਿਉਂ ਅਪਣਾਈ ਹੋਈ ਆ? ਇਹਦਾ ਮਤਲਬ ਸਾਫ਼ ਆ ਕਿ ਦੋਸ਼ੀਆਂ ਦੀ ਪਿੱਠ ਤੇ ਨੇ, ਉਹ ਚਾਹੁੰਦੇ ਨੇ ਕਿ ਕਿਸੇ ਤਰੀਕੇ ਮਾਮਲਾ ਜਿਹੜਾ ਉਹ ਰਫਾ ਦਫਾ ਹੋ ਜਾਵੇ।
ਅੱਜ ਸੰਕੇਤਕ ਧਰਨਾ ਲਗਾਇਆ ਗਿਆ।
ਦੇਖੋ, ਅੱਜ ਬਿਲਕੁਲ ਸੰਕੇਤਕ ਧਰਨਾ। ਗੱਲ ਇਹ ਆ ਕਿ ਅੱਜ ਲਹਿਰਾ ਇਲਾਕਾ, SANGRUR ਇਲਾਕੇ ਦੇ ਕਿਸਾਨ, ਮਜ਼ਦੂਰ, ਬਾਕੀ ਜਿਹੜੀਆਂ ਜਥੇਬੰਦੀਆਂ ਨੇ, ਟੀਚਰ ਜਥੇਬੰਦੀਆਂ ਨੇ, ਡੈਮੋਕ੍ਰੈਟਿਕ ਟੀਚਰਸ ਫਰੰਟ, ਉਹ ਸ਼ਾਮਲ ਹੋਏ ਨੇ। ਤੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ, ਕਿਉਂਕਿ ਜਿਹੜੀ ਸਰਕਾਰ ਆ ਉਹ ਜਿਹੜੀ ਕਹਿੰਦੀ ਆ ਨਾ ਕਿ ਯੁੱਧ ਨਸ਼ਿਆਂ ਵਿਰੁੱਧ, ਜਿਹੜੀ ਕਹਿੰਦੀ ਆ ਕਿ ਸਿੱਖਿਆ ਕ੍ਰਾਂਤੀ, ਅਸਲ ਦੇ ਵਿੱਚ ਯੁੱਧ ਇਹਨਾਂ ਨੇ ਲੋਕਾਂ ਦੇ ਵਿਰੁੱਧ ਛੇੜਿਆ ਹੋਇਆ। ਤੇ ਸਿੱਖਿਆ ਕ੍ਰਾਂਤੀ ਆ ਉਹਦਾ ਝਲਕਾਰਾ ਤੁਹਾਡੇ ਸਾਹਮਣੇ ਆ ਕਿ ਇੱਕ ਅਧਿਆਪਕ ਜਿਹਨੇ ਪੜ੍ਹਾਉਣ ਜਾਣਾ ਸੀ ਸਕੂਲ ਦੇ ਵਿੱਚ, ਉਸ ਨੂੰ ਸਕੂਲ ਦੇ ਬਿਲਕੁਲ ਨੇੜੇ ਗੁੰਡਾ ਗਰੋਹ ਆ ਜਿਹੜਾ ਉਸ ਤੇ ਕਾਤਲਾਨਾ ਹਮਲਾ ਕੀਤਾ ਜਾਂਦਾ।
ਤਾਂ ਇਸ ਕਰਕੇ ਅਸੀਂ ਅੱਜ ਜਿਹੜਾ ਸੰਕੇਤਕ ਧਰਨਾ ਦੇ ਰਹੇ ਹਾਂ, ਅੱਜ ਇਹਦੇ ਘਰ ਦਾ ਮੰਤਰੀ ਦਾ ਘਿਰਾਓ ਵੀ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਜਿਹੜਾ ਤੇਰਾਂ ਮਈ ਦਾ ਧਰਨਾ, ਇਹ ਬਿਲਕੁਲ ਚੇਤਾਵਨੀ ਦਿੰਦੇ ਹਾਂ ਕਿ ਤੇਰਾਂ ਮਈ ਦਾ ਧਰਨਾ ਜਿਹੜਾ ਉਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਦਿੱਤਾ ਗਿਆ। ਉਸ ਦੇ ਵਿੱਚ ਅਸੀਂ ਵੀ ਪੰਜਾਬ ਭਰ ਤੋਂ ਜਿਹੜੇ ਅਧਿਆਪਕ ਨੇ ਤੇ ਬਾਕੀ ਜਿਹੜੇ ਕਿਸਾਨ ਮਜ਼ਦੂਰ ਨੇ, ਉਹ ਸਾਰੇ ਲੈ ਕੇ ਪਹੁੰਚਾਂਗੇ। ਹਾਲੇ ਵੀ ਭਲੀ ਹੋਊਗੀ ਜੇ ਜਿਹੜਾ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਆ ਉਹ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਵੇ, ਪਰ ਸਾਨੂੰ ਜੋ ਪਤਾ ਲੱਗਿਆ ਕਿ ਜੋ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੀਆਂ ਯਾਰੀਆਂ ਨੇ ਜਿਹੜੀਆਂ ਉਹ ਹਮਲਾਵਰਾਂ ਦੇ ਨਾਲ ਨੇ। ਇਸ ਕਰਕੇ ਯਾਰੀਆਂ ਉਹਨਾਂ ਨੂੰ ਤੋੜਨੀਆਂ ਪੈਣੀਆਂ, ਨਹੀਂ ਉਹਨਾਂ ਦੀਆਂ ਜਿਹੜੀਆਂ ਫੀਤੀਆਂ ਨੇ ਉਹ ਬਹੁਤ ਜਲਦ ਉਹਨਾਂ ਦੇ ਹੱਥ ਵਿੱਚ ਹੋਣਗੀਆਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਲੌਂਗੋਵਾਲ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ।
ਭੁਪਿੰਦਰ ਸਿੰਘ, ਅੱਜ ਜਿਹੜਾ ਧਰਨਾ ਲਾਇਆ, ਕਿੱਥੇ ਲਾਇਆ, ਕਿਉਂ, ਕੀ ਰੀਜ਼ਨ ਕੀ ਹੈਗਾ ਇਹ?
ਅੱਜ ਦਾ ਜੋ ਅਸੀਂ ਧਰਨਾ ਮੰਤਰੀ ਬਰਿੰਦਰ ਗੋਇਲ ਦੇ ਘਰ ਅੱਗੇ ਲਾਇਆ, ਇਹਦਾ ਕਾਰਨ ਹੈ ਕਿ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਆਗੂ ਮਾਸਟਰ ਨਿਰਭੈ ਸਿੰਘ ਖਾਈ, ਉਹਨਾਂ ਨੂੰ ਪਿਛਲੀ ਪੱਚੀ ਅਪ੍ਰੈਲ ਨੂੰ ਇੱਥੋਂ ਦੇ ਕੁਝ ਦਸ ਬਾਰਾਂ ਬਦਮਾਸ਼ਾਂ ਨੇ ਘੇਰ ਕੇ ਸਕੂਲ ਜਾਂਦਿਆਂ ਨੂੰ ਉਹਨਾਂ ਦੀ ਗੱਡੀ ਤੋੜ ਕੇ ਲੱਤਾਂ ਬਾਹਾਂ ਉਹਨਾਂ ਦੀਆਂ ਤੋੜੀਆਂ ਤੇ ਉਹ ਅੱਠ ਦਿਨ ਹੋ ਗਏ ਡੀਐਮਸੀ ਜੇਰੇ ਇਲਾਜ ਨੇ। ਪਰਚਾ ਦਰਜ ਹੋਣ ਦੇ ਬਾਵਜੂਦ ਹਜੇ ਤੱਕ ਵੀ ਉਹਨਾਂ ਦੋਸ਼ੀਆਂ ਚੋਂ ਇੱਕ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹਦਾ ਕਾਰਨ ਹੈ ਕਿ ਉਹ ਜਿਹੜੇ ਦੋਸ਼ੀ ਨੇ ਇੱਥੋਂ ਦੇ ਭੂ ਮਾਫੀਆ ਦਾ ਹਿੱਸਾ ਹੈ ਤੇ ਉਸ ਭੂ ਮਾਫੀਆ ਨੂੰ ਮੰਤਰੀ ਬਰਿੰਦਰ ਗੋਇਲ ਦੀ ਸ਼ਹਿ ਹੈ, ਇਸ ਕਰਕੇ ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ, ਕਿੰਨਾ ਟਾਈਮ ਲਈ ਜਿਹੜਾ ਧਰਨਾ ਇੱਥੇ ਲਗਾਇਆ ਜਾ ਰਿਹਾ?
ਅੱਜ ਦਾ ਜਿਹੜਾ ਸਾਡਾ ਧਰਨਾ ਹੈ, ਇਹ ਸਿਰਫ ਰੋਸ ਪ੍ਰਦਰਸ਼ਨ ਦੇ ਵਜੋਂ ਹੈ ਕਿ ਅੱਜ ਇਹ ਪਹਿਲਾ ਸਟੈਪ ਹੈ ਸਾਡਾ ਕਿ ਉਹ ਦੋਸ਼ੀਆਂ ਨੂੰ ਫੌਰੀ ਗ੍ਰਿਫਤਾਰ ਕੀਤਾ ਜਾਵੇ ਔਰ ਜਿਹੜੀ ਉਹ ਗਰੀਬ ਪਰਿਵਾਰ ਦੀ ਜ਼ਮੀਨ ਦੀ ਜਾਅਲੀ ਰਜਿਸਟਰੀ ਕੀਤੀ ਹੈ ਉਸ ਨੂੰ ਰੱਦ ਕੀਤਾ ਜਾਵੇ। ਜੇਕਰ ਇਹ ਕੰਮ ਨਹੀਂ ਹੁੰਦਾ, ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਤਾਂ ਆਉਣ ਵਾਲੀ ਤੇਰਾਂ ਮਈ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ 'ਚ SANGRUR ਵਿਖੇ ਵੱਡਾ ਰੋਸ ਮੁਜ਼ਾਹਰਾ ਕੀਤਾ ਜਾਵੇਗਾ। ਉਸ ਦੌਰਾਨ ਪਿੰਡਾਂ ਵਿੱਚ ਮੰਤਰੀ ਨੂੰ ਵੀ ਲੋਕਾਂ ਦੇ ਰੋਹ ਦਾ ਸਾਹਮਣਾ ਕਰਨਾ ਪਊਗਾ ਜੇ ਗੁੰਡਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ।